ਜੀ ਮਾਨ ਸਰਕਾਰ ਨੇ ਕੰਮ ਇੰਨੇ ਕਰਤੇ, ਤੁਸੀਂ ਦੇਖ ਲਓ ਸਕੂਲਾਂ ਦੇ ਕੰਮ ਹੋ ਰਿਹਾ ਜੀ। ਹਰਜੋਤ ਬੈਂਸ ਜੀ ਨੇ ਅਜੇ ਵਧੀਆ ਕੰਮ ਕਰਦੇ, ਸਕੂਲ ਆਫ ਐਮੀਨੈਂਸ ਦੇਖ ਲਓ ਸ਼ੁਰੂ ਕਰਿਆ ਜੀ, ਵਧੀਆ ਹੈਲਥ ਸਕੂਲ ਤੇ ਕੰਮ ਹੋ ਰਿਹਾ ਜੀ। ਤੁਸੀਂ ਲਾ ਲਓ ਜੀ, ਹਰਜੋਤ ਬੈਂਸ ਜੀ ਨੇ ਮੰਤਰੀ ਹੈ ਜੀ ਆਪਣੇ ਪੰਜਾਬ ਸਰਕਾਰ ਦੇ, ਦਿਨ ਰਾਤ ਇੱਕ ਕਰੀ ਵੀ ਹੈ ਜੀ। ਉਹ ਤੋਂ ਬਾਅਦ ਤੁਸੀਂ ਲਾ ਲਓ ਜੀ ਹੈਲਥ ਤੇ ਕੰਮ ਦੇਖ ਲਓ ਜੀ, ਹੈਲਥ ਤੇ ਕੰਮ ਹੋ ਰਿਹਾ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਹੈ ਜੀ। ਦੇਖ ਲਓ ਜੀ, ਹੁਣ ਵੀ ਮੁਹੱਲਾ ਚਾਰ ਸੌ ਮੁਹੱਲਾ ਕਲੀਨਿਕ ਸ਼ੁਰੂ ਹੋਏ ਹੈ ਜੀ, ਹੈ ਨਾ ਜੀ। ਉਹ ਤੋਂ ਬਾਅਦ ਜੀ ਮੁਹੱਲਾ ਕਲੀਨਿਕ ਹੋ ਗਿਆ ਜੀ, ਉਹ ਤੋਂ ਬਾਅਦ ਦੇਖ ਲਓ ਬਿਜਲੀ ਤੇ ਹੋ ਰਿਹਾ ਜੀ, ਆਪਣਾ ਬਿਜਲੀ ਦੇ ਕੰਮ ਹੋ ਰਿਹਾ, ਜ਼ੀਰੋ ਪਰਸੈਂਟ ਬਿਜਲੀ ਬਿੱਲ ਆ ਰਹੇ ਆ ਲੋਕਾਂ ਦੇ ਜੀ। ਤੁਸੀਂ ਹੋਰ ਦੇਖੋ ਜੀ, ਕਹਿਣੇ ਦੀ ਲੋੜ ਨਹੀਂ ਹੈ ਜੀ ਕਿਸੇ ਨੂੰ ਵੀ ਹੁਣ ਦੱਸਣਾ ਪੈਂਦਾ। ਐਵੇਂ ਕੇਜਰੀਵਾਲ ਸਾਹਿਬ ਆਏ ਸੀ, ਆਪਣੇ ਸੁਪਰੀਮੋ ਹੈ, ਉਹਨਾਂ ਨੇ ਆਏ ਸੀ, ਉਹ ਉਹਨਾਂ ਨੇ ਕਿਹਾ ਵੀ ਜੇ ਆਪਾਂ ਨੇ ਕੰਮ ਨਹੀਂ ਕਿਹਾ ਤੁਸੀਂ ਬੇਸ਼ੱਕ ਸਾਨੂੰ ਵੋਟ ਨਾ ਪਾਓ। ਆਹੀ ਤਰ੍ਹਾਂ ਮਾਨ ਸਰਕਾਰ ਨੇ ਜੇ ਜੇ ਕੰਮ ਕਰੇ ਆ ਬਾਈ ਜੀ, ਕੰਮ ਹੋਣੇ ਆ ਜੀ। ਮਾਨ ਸਰਕਾਰ ਆਪਣੀਆਂ ਤੇਰਾਂ ਜ਼ੀਰੋ ਜਿਹੜਾ ਮਾਨ ਸਰਕਾਰ ਨੇ ਕਿਹਾ ਉਹ ਡਨ ਹੈ, ਹੰਡਰਡ ਪਰਸੈਂਟ ਹੈ ਜੀ।
ਅ, ਸਕੂਲ ਦੇ ਅ, ਜੋ ਸਕੂਲ ਹੈ, ਸਰਦਾਰ ਭਗਵੰਤ ਮਾਨ ਜੀ ਨੇ ਉਹ ਸਰਕਾਰੀ ਸਕੂਲਾਂ ਦਾ ਬਹੁਤ ਸਿਸਟਮ ਵਧੀਆ ਕਰਤਾ, ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਵਧੀਆ ਸਿਸਟਮ ਕਰਤਾ, ਜਿਹਦੇ ਤੇ ਮਤਲਬ ਕਿ ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਜੋ ਪੜ੍ਹਦੇ ਸੀ ਉਹ ਵੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਆਉਣ ਯੋਗ ਹੋ ਗਏ। ਜੋ ਆਪਣਾ ਸਰਦਾਰ ਭਗਵੰਤ ਮਾਨ ਜੀ ਨੇ ਜੋ ਮੁਹੱਲਾ ਕਲੀਨਿਕ ਖੋਲ੍ਹੇ ਆ, ਅਸੀਂ ਉਹਨਾਂ 'ਚੋਂ ਹੁਣ ਦਵਾਈ ਲੈਣ ਜਾਂਦੇ ਆ। ਸਾਡਾ ਉੱਥੇ ਪਹਿਲੇ ਟੈਸਟ ਹੁੰਦੇ ਸੀ, ਅਸੀਂ ਪ੍ਰਾਈਵੇਟ ਟੈਸਟ ਕਰਾਉਂਦੇ ਸੀ, ਪ੍ਰਾਈਵੇਟ ਡਿਸਪੈ ਆਪਣਾ ਜੋ ਲੈਬਾਂ ਬਣੀ ਹੋਈਆਂ ਜਾਂ ਜੋ ਵੀ ਹੋਸਪਿਟਲਾਂ ਦੀ ਆਪਣੀ ਲੈਬਾਂ, ਉਹਦੇ ਸਾਡੇ ਟੈਸਟ ਹੁੰਦੇ ਸੀ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦੇ। ਤੇ ਹੁਣ ਜੋ ਜਦ ਦੇ ਮੁਹੱਲਾ ਕਲੀਨਿਕ ਬਣੇ ਆ, ਉੱਥੇ ਟੈਸਟ ਫ੍ਰੀ, ਬਿਲਕੁਲ ਫ੍ਰੀ, ਤੇ ਦਵਾਈਆਂ ਬਿਲਕੁਲ ਫ੍ਰੀ।
ਨੌਜਵਾਨ ਵਰਗ ਲਈ ਉਹਨਾਂ ਨੇ ਬਿਆਲੀ ਹਜ਼ਾਰ ਨੌਕਰੀਆਂ, ਬਿਆਲੀ ਹਜ਼ਾਰ ਨੌਕਰੀਆਂ ਜਿਹੜੀ ਪੂਰੇ ਪੰਜਾਬ 'ਚ ਵੰਡੀਆਂ ਨੇ। ਤੁਸੀਂ ਦੇਖੋ, ਅੱਜ ਤੱਕ ਕਿਸੇ ਨੇ ਵੀ ਨੌਕਰੀਆਂ ਦਿੱਤੀਆਂ, ਐਲਾਨ ਕੀਤੇ ਹੈ, ਪਰ ਉਹ ਫਿਰ ਕੋਰਟਾਂ 'ਚ ਧੱਕੇ ਖਾਂਦੇ ਰਹੇ ਹੈ। ਪਰ ਜਿਹੜੀ ਚੀਜ਼ ਮਾਨ ਸਰਕਾਰ ਨੇ ਕਰਕੇ ਦਿੱਤੀ ਹੈ ਉਹਨਾਂ ਨੂੰ, ਉਹ ਅੱਜ ਤੱਕ ਕਿਸੇ ਨੇ ਨਹੀਂ ਕਰਕੇ ਦਿੱਤੀ। ਬਿਜਲੀ ਦਾ ਲੈ ਲਓ ਜੀ, ਹਰ ਘਰ ਨੂੰ, ਜ਼ਿਆਦਾ ਨਹੀਂ ਮੈਂ ਕਹਿੰਦਾ, ਦੋ ਹਜ਼ਾਰ ਰੁਪਏ ਹਰ ਘਰ ਨੂੰ ਬਚ ਰਿਹਾ ਜੀ। ਹਰ ਘਰ ਨੂੰ ਦੋ ਹਜ਼ਾਰ ਰੁਪਏ ਮੁੱਢਲੀ ਪਹਿਲ ਦੀ ਆਧਾਰ ਤੇ ਸਰਕਾਰ ਨੇ ਕਰਕੇ ਦਿੱਤਾ ਪਹਿਲੇ ਤਿੰਨ ਮਹੀਨੇ 'ਚ।
बहुत अच्छा जी, मानो बहुत फायदा हो रहा दवाइयाँ के बारे भी, और जो खुले यानी मोहल्ला क्लिनिक, ये भी बहुत अच्छा होया जी। बहुत मतलब पैसा बच रहा मानो, दवाइयाँ फ्री हैं जी मानो, ते जैसे टेस्ट कराओ वो भी फ्री हैं, जिस तरह अपना तो शुगर सागर के हैं, ये सारे फ्री हैं।
ਸਰਕਾਰ ਨੂੰ ਬਣਿਆ ਦੋ ਸਾਲ ਪੂਰੇ ਹੋ ਚੁੱਕੇ ਨੇ, ਤਾਂ ਕਿਹੜੇ ਕਿਹੜੇ ਇਹੋ ਜਿਹੇ ਕੰਮ ਹੈ ਤੁਹਾਨੂੰ ਲੱਗਦਾ ਵੀ ਮਾਨ ਸਰਕਾਰ ਵੱਲੋਂ ਜਿਹੜੇ ਲੋਕਾਂ ਨੂੰ ਫਾਇਦਾ ਹੋਇਆ?
ਵੀ ਜੀ ਮਾਨ ਸਰਕਾਰ ਨੇ ਕੰਮ ਇੰਨੇ ਕਰਤੇ, ਤੁਸੀਂ ਦੇਖ ਲਓ ਸਕੂਲਾਂ ਦੇ ਕੰਮ ਹੋ ਰਿਹਾ ਜੀ। ਹਰਜੋਤ ਬੈਂਸ ਜੀ ਨੇ ਅਜੇ ਵਧੀਆ ਕੰਮ ਕਰਦੇ, ਸਕੂਲ ਆਫ ਐਮੀਨੈਂਸ ਦੇਖ ਲਓ ਸ਼ੁਰੂ ਕਰਿਆ ਜੀ, ਵਧੀਆ ਹੈਲਥ ਸਕੂਲ ਤੇ ਕੰਮ ਹੋ ਰਿਹਾ ਜੀ। ਤੁਸੀਂ ਲਾ ਲਓ ਜੀ ਹਰਜੋਤ ਬੈਂਸ ਜੀ ਨੇ ਮੰਤਰੀ ਹੈ ਜੀ ਆਪਣੇ ਪੰਜਾਬ ਸਰਕਾਰ ਦੇ, ਦਿਨ ਰਾਤ ਇੱਕ ਕਰੀ ਵੀ ਹੈ ਜੀ। ਉਹ ਤੋਂ ਬਾਅਦ ਤੁਸੀਂ ਲਾ ਲਓ ਜੀ ਹੈਲਥ ਤੇ ਕੰਮ ਦੇਖ ਲਓ ਜੀ, ਹੈਲਥ ਤੇ ਕੰਮ ਹੋ ਰਿਹਾ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਹੈ ਜੀ। ਦੇਖ ਲਓ ਜੀ ਹੁਣ ਵੀ ਮੁਹੱਲਾ ਚਾਰ ਸੌ ਮੁਹੱਲਾ ਕਲੀਨਿਕ ਸ਼ੁਰੂ ਹੋਏ ਹੈ ਜੀ, ਹਨਾ ਜੀ। ਉਹ ਤੋਂ ਬਾਅਦ ਜੀ ਉਹ ਮੁਹੱਲਾ ਕਲੀਨਿਕ ਹੋ ਗਿਆ ਜੀ। ਉਹ ਤੋਂ ਬਾਅਦ ਦੇਖ ਲਓ ਬਿਜਲੀ ਤੇ ਹੋ ਰਿਹਾ ਜੀ, ਆਪਣਾ ਬਿਜਲੀ ਤੇ ਕੰਮ ਹੋ ਰਿਹਾ, ਜ਼ੀਰੋ ਪਰਸੈਂਟ ਬਿਜਲੀ ਬਿੱਲ ਆ ਰਹੇ ਆ ਲੋਕਾਂ ਦੇ ਜੀ। ਅੱਛਾ ਜੀ, ਉਹ ਤੋਂ ਬਾਅਦ ਲਾ ਲਓ ਜੀ ਆਪਣਾ ਜਿਹੜੀ ਆਪਣੀ ਤੀਰਥ ਯਾਤਰਾ ਸਕੀਮ ਕਰੀ ਹੈ, ਲੋਕਾਂ ਨੂੰ ਤੀਰਥ ਯਾਤਰਾ ਤੇ ਜਿਹੜੇ ਬਜ਼ੁਰਗ ਹੈ ਜੀ ਆਪਣੇ, ਉਹਨਾਂ ਨੂੰ ਤੀਰਥ ਯਾਤਰਾ ਤੇ ਭੇਜ ਰਹੇ ਆ ਜੀ। ਪਰ ਸਰਕਾਰਾਂ ਨੇ ਤਾਂ ਬਥੇਰੀ ਕੋਸ਼ਿਸ਼ਾਂ ਕਰੀਆਂ ਜੀ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੀਆਂ ਜਿਹੜੀਆਂ ਆਪਣੀ ਤੀਰਥ ਯਾਤਰਾ ਸਕੀਮ ਸ਼ੁਰੂ ਕਰੀ ਹੈ, ਇਹਨੂੰ ਕਿਸੇ ਨਾ ਕਿਸੇ ਨੂੰ ਬੰਦ ਕਰੀਏ, ਪਰ ਮਾਨ ਸਰਕਾਰ ਨੇ ਜੀ ਦੇਖੋ ਉਪਰਾਲਾ ਕਰਕੇ ਜੀ ਟ੍ਰੇਨਾਂ ਦੀ ਪੇਮੈਂਟਾਂ ਵੀ ਭਰ ਕਰਤੀਆਂ ਸੀ ਜੀ ਦੋ ਦੋ ਕਰੋੜ ਰੁਪਏ ਦੇ ਕੇ ਜੀ। ਉਹ ਤੋਂ ਬਾਅਦ ਹੀ ਉਹਨਾਂ ਨੇ ਦੇਖੋ ਬਾਏ ਪਲੇਨ ਲੋਕਾਂ ਨੂੰ ਸੁਵਿਧਾ ਦਈ ਹੈ ਜੀ, ਵੀ ਜਹਾਜ਼ ਤੇ ਵੀ ਪਲੈਨਿੰਗ ਸ਼ੁਰੂ ਕਰਾਈ ਹੈ ਵੀ ਵੀ ਜਹਾਜ਼ ਤੇ ਵੀ ਭੇਜੋ ਜੀ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ। ਮਾਨ ਸਰਕਾਰ ਦੀਆਂ ਉਪਲਬਧੀਆਂ ਜੀ, ਬਹੁਤ ਬਹੁਤ ਧੰਨਵਾਦ ਹੈ ਮਾਨ ਸਰਕਾਰ ਦਾ ਜੀ।
ਤੇ ਅਹ, ਕੀ ਲੱਗਦਾ ਫਿਰ ਜਦੋਂ ਨਾਰਾ ਦਿੱਤਾ ਗਿਆ ਵੀ ਅਹ, ਸੰਸਦ ਦੇ ਵਿੱਚ ਵੀ ਭਗਵੰਤ ਮਾਨ, ਤਾਂ ਲੱਗਦਾ ਵੀ ਸੁਪਨਾ ਪੂਰਾ ਹੋ ਜਾਊਗਾ ਮਾਨ ਸਰਕਾਰ ਦਾ?
ਬਿਲਕੁਲ ਜੀ, ਦੇਖੋ ਜੀ ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਦੇਖੋ ਕੰਮ ਹੋ ਰਹੇ ਆ ਜੀ, ਲੋਕ ਘਰ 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 ਜਾ ਰਹੇ ਆ ਜੀ। ਵਾਹਨ ਰਾਸ਼ਨ ਵਾਹਨ ਸਕੀਮ ਚਲਾਈ ਹੈ ਜੀ, ਦੇਖੋ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਲਾਈ ਹੈ। ਅੱਛਾ, ਕੰਮ ਹੋ ਰਹੇ ਆ ਜੀ, ਗਰਾਊਂਡ ਲੈਵਲ ਤੇ ਵੀ ਕੰਮ ਹੋ ਰਹੇ ਆ ਜੀ, ਸਾਨੂੰ ਵੀ ਪਤਾ ਹੈ ਜੀ ਕੰਮ ਹੋ ਰਹੇ ਆ। ਅੱਛਾ ਜੀ, ਤੁਸੀਂ ਹੋਰ ਦੇਖੋ ਜੀ, ਕਹਿਣੇ ਦੀ ਲੋੜ ਨਹੀਂ ਹੈ ਜੀ ਕਿਸੇ ਨੂੰ ਵੀ ਹੁਣ ਦੱਸਣਾ ਪੈਂਦਾ। ਕੇਜਰੀਵਾਲ ਸਾਹਿਬ ਆਏ ਸੀ, ਆਪਣੇ ਸੁਪਰੀਮੋ ਹੈ, ਉਹਨਾਂ ਨੇ ਆਏ ਸੀ, ਉਹ ਉਹਨਾਂ ਨੇ ਕਿਹਾ ਵੀ ਜੇ ਆਪਾਂ ਨੇ ਕੰਮ ਨਹੀਂ ਕਿਹਾ ਤੁਸੀਂ ਬੇਸ਼ੱਕ ਸਾਨੂੰ ਵੋਟ ਨਾ ਪਾਓ। ਆਹੀ ਨਾਰਾ ਮਾਨ ਸਰਕਾਰ ਨੇ ਜੇ ਜੇ ਕੰਮ ਕਰੇ ਆ ਬਾਈ ਜੀ, ਕੰਮ ਹੋਣੇ ਆ ਜੀ। ਮਾਨ ਸਰਕਾਰ ਆਪਣੀਆਂ ਤੇਰਾਂ ਜ਼ੀਰੋ ਜਿਹੜਾ ਮਾਨ ਸਰਕਾਰ ਨੇ ਕਿਹਾ ਉਹ ਡਨ ਹੈ, ਹੰਡਰਡ ਪਰਸੈਂਟ ਹੈ ਜੀ।
ਮੇਨਲੀ ਜਿਹੜੀ ਗੱਲ ਹੁੰਦੀ ਹੈ, ਕਹਿੰਦੇ ਸਿੱਖਿਆ ਤੇ ਮਾਨ ਸਰਕਾਰ ਨੇ ਜ਼ੋਰ ਅਹ, ਪਾਇਆ ਹੋਇਆ ਹੈ ਵੀ ਸਿੱਖਿਆ ਜਿਹੜੀ ਹੈ ਉਹ ਅਹ, ਉੱਪਰ ਲੈਵਲ ਦੀ ਕਰਨੀ ਹੈ ਪੰਜਾਬ 'ਚ, ਤਾਂ ਲੱਗਦਾ ਵੀ ਸਿੱਖਿਆ ਨੂੰ ਲੈ ਕੇ ਮਾਨ ਸਰਕਾਰ ਨੇ ਵਧੀਆ ਕੰਮ ਕੀਤਾ?
ਵੀਰ ਜੀ ਬਿਲਕੁਲ ਬਿਲਕੁਲ, ਦੇਖੋ ਹੁਣ ਮੇਰੀ ਗੱਲ ਸੁਣੋ, ਸਿੱਖਿਆ ਦਾ ਲੈਵਲ ਪਹਿਲਾਂ ਹੀ ਸਾਡਾ ਦੇਖੋ ਪਹਿਲੀਆਂ ਸਰਕਾਰਾਂ ਨੇ ਕਿਆ ਕਰਿਆ ਸੀ, ਬਿਲਕੁਲ ਹੀ ਡਾਊਨ ਹੋ ਗਿਆ ਸੀ। ਹੁਣ ਤੁਸੀਂ ਦੇਖ ਰਹੇ ਆ ਜਾ ਕੇ ਸਕੂਲ ਐਮੀਨੇਸ਼ਨ ਕਿੰਨਾ ਵਧੀਆ ਹੋ ਰਿਹਾ ਜੀ। ਸਕੂਲ ਐਮੀਨੇਸ਼ਨ ਤੇ ਜਾ ਕੇ ਦੇਖੋ ਸਕੂਲਾਂ 'ਚ ਕਿਆ ਪੜ੍ਹਾਈ, ਡੈਸਕ। ਹੁਣ ਤੁਸੀਂ ਆਹੀ ਕੰਮ ਆਪਾਂ ਜਿਹੜੇ ਕਰੇ ਆ ਪੰਜਾਬ ਦੇ ਵਿੱਚ ਜੋ ਦਿੱਲੀ 'ਚ ਹੋਏ ਆ ਜੀ, ਇੱਕੇ ਇੱਕੇ ਜਗ੍ਹਾ ਜੱਜ ਦਾ ਮੁੰਡਾ ਬੈਠ ਰਿਹਾ ਜੀ, ਇੱਕੇ ਜਗ੍ਹਾ ਇੱਕ ਇੱਕ ਰਿਕਸ਼ੇ ਵਾਲੇ ਦਾ ਮੁੰਡਾ ਪੜ੍ਹ ਰਿਹਾ ਜੀ। ਤੁਸੀਂ ਪੂਰੇ ਕੰਮ ਦੇਖ ਲਓ ਆਪਣੇ ਕਿੱਥੇ ਕਿੱਥੇ ਹੋ ਰਹੇ ਆ। ਕਹਿਣੇ ਦੀ ਲੋੜ ਨਹੀਂ ਹੈ ਜੀ, ਮਾਨ ਸਰਕਾਰ ਜੋ ਕੰਮ ਕਰ ਰਹੀ ਹੈ ਇਹਨਾਂ ਦੇ ਵਿੱਚ ਹੰਡਰਡ ਪਰਸੈਂਟ ਹੈ, ਕੋਈ ਪ੍ਰੋਬਲਮ ਨਹੀਂ ਹੈ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਮਾਨ ਸਰਕਾਰ ਨੂੰ ਬਣੇ ਦੋ ਸਾਲ ਪੂਰੇ ਹੋ ਚੁੱਕੇ ਨੇ, ਤਾਂ ਕੀ ਲੱਗਦਾ ਮਾਨ ਸਰਕਾਰ ਦਾ ਕਿਹੜਾ ਇਹੋ ਜਿਹਾ ਉਪਰਾਲਾ ਜਿਹੜਾ ਤੁਹਾਨੂੰ ਵਧੀਆ ਲੱਗਦਾ?
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਜਲੀ ਦੇ ਵਿੱਚ ਬਹੁਤ ਵਧੀਆ ਆਪਣਾ ਜ਼ੀਰੋ ਜੋ ਬਿੱਲ ਆਉਂਦੇ ਆ। ਹੁਣ ਸਾਡੇ ਮੈਂ ਦੱਸਦਾ, ਮੇਰਾ ਫਰੈਂਡ ਸੀ, ਉਹ ਦਸ ਹਜ਼ਾਰ ਪੰਦਰਾਂ ਹਜ਼ਾਰ ਕਮਾਉਂਦਾ ਹੈ ਮਹੀਨੇ ਦਾ, ਤਾਂ ਉਹਦਾ ਪੰਜ ਹਜ਼ਾਰ ਤਾਂ ਬਿੱਲ 'ਚ ਹੀ ਲੱਗ ਜਾਂਦਾ ਸੀ ਤੇ ਪਿੱਛੇ ਉਹਦੇ ਜੇਬ 'ਚ ਕੀ ਬਚਿਆ? ਕੁਛ ਵੀ ਨਹੀਂ। ਨਾ ਉਹਦਾ ਘਰ ਦਾ, ਨਾ ਉਹਦੇ ਆਪਣਾ ਬੱਚਿਆਂ ਦਾ ਖਰਚਾ। ਉਹਨੇ ਦਸ ਪੰਦਰਾਂ ਹਜ਼ਾਰ 'ਚ ਬੰਦਾ ਕੀ ਕਰ ਸਕਦਾ? ਹੁਣ ਉਹਦਾ ਪੰਜ ਹਜ਼ਾਰ ਪੈਂਤੀ ਸੌ ਜੋ ਬਿੱਲ ਆਉਂਦਾ ਸੀ, ਉਹ ਬਚ ਗਿਆ। ਉਹ ਬਚਣ ਨਾਲ ਉਹਦੇ ਪੰਜ ਹਜ਼ਾਰ ਸੇਵਿੰਗ ਆਪਣੀ ਜੇਬ 'ਚ ਪੈ ਗਈ। ਹੁਣ ਉਹ ਆਪਣੇ ਘਰ ਦਾ ਖਰਚਾ, ਪਰਿਵਾਰ ਦਾ ਆਰਾਮ ਨਾਲ ਉਹ ਪੰਜ ਹਜ਼ਾਰ ਸੇਵ ਕਰਕੇ ਹੁਣ ਬਹੁਤ ਵਧੀਆ ਢੰਗ ਨਾਲ ਆਪਣੇ ਘਰ ਦਾ ਖਰਚਾ ਚਲਾਉਂਦਾ। ਤੇ ਹੁਣ ਅ, ਸਕੂਲ ਦੇ ਅ, ਜੋ ਸਕੂਲ ਹੈ, ਸਰਦਾਰ ਭਗਵੰਤ ਮਾਨ ਜੀ ਨੇ ਉਹ ਸਰਕਾਰੀ ਸਕੂਲਾਂ ਦਾ ਬਹੁਤ ਸਿਸਟਮ ਵਧੀਆ ਕਰਤਾ, ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਵਧੀਆ ਸਿਸਟਮ ਕਰਤਾ, ਜਿਹਦੇ ਤੇ ਮਤਲਬ ਕਿ ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਜੋ ਪੜ੍ਹਦੇ ਸੀ, ਉਹ ਵੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਆਉਣ ਯੋਗ ਹੋ ਗਏ, ਕਿਉਂ ਸਰਕਾਰੀ ਸਕੂਲ ਇੰਨੇ ਵਧੀਆ ਸਹੂਲਤ ਦੇ ਰਹੇ ਆ। ਮਤਲਬ ਬੱਚੇ ਦੇ ਬੈਠਣ ਲਈ ਬੈਂਚ ਬਹੁਤ ਵਧੀਆ ਆ ਗਏ ਸਕੂਲਾਂ 'ਚ, ਤੇ ਆਪਣਾ ਸਕੂਲਾਂ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ, ਤੇ ਆਪਣਾ ਬੱਚਿਆਂ ਦੇ ਆਉਣ ਜਾਣ ਲਈ ਕੁਛ ਸਮੇਂ ਅ, ਸਰਕਾਰ ਦਾ ਉਪਰਾਲਾ ਹੈ ਵੀ ਹਰ ਪਿੰਡਾਂ ਵਿੱਚੋਂ ਸਰਕਾਰੀ ਬੱਸਾਂ ਫ੍ਰੀ, ਜੋ ਉਹ ਵੀ ਸ਼ੁਰੂ ਕਰਨੀ ਜਾਰੀ ਹੈ, ਜਿਸ ਨਾਲ ਬੱਚੇ ਜੋ ਬੱਚੇ ਪਹਿਲੇ ਦੋ ਦੋ ਚਾਰ ਚਾਰ ਕਿਲੋਮੀਟਰ ਤੋਂ ਪੈਦਲ ਆਉਂਦੇ ਸੀ, ਕਿਲੋਮੀਟਰ ਤੋਂ, ਉਹਨਾਂ ਨੂੰ ਕਿੰਨਾ ਫਾਇਦਾ ਹੋਏਗਾ। ਕੁਝ ਬੱਚੇ ਬੱਚੇ ਇਦਾਂ ਦੇ ਸੀ ਸਰਕਾਰੀ ਸਕੂਲਾਂ 'ਚ ਵੀ, ਜਿਹੜੇ ਬੱਚੇ ਵਿਚਾਰੇ ਨਹੀਂ ਤੁਰ ਸਕਦੇ ਸੀ, ਉਹ ਅਗਲੇ ਆਪਣਾ ਆਟੋ ਉਹਨਾਂ ਨੇ ਪ੍ਰਾਈਵੇਟ ਕਰੇ ਹੋਏ ਸੀ ਸਰਕਾਰੀ ਸਕੂਲਾਂ 'ਚ ਵੀ ਪੜ੍ਹਨ ਕੀ ਉਹਨਾਂ ਕੋਲ ਪੈਸਾ ਤਾਂ ਹੈ ਨਹੀਂ, ਉਹ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ ਬੱਚੇ, ਤੇ ਉਹ ਵਿਚਾਰੇ ਆਟੋ ਵਾਲੇ ਨੂੰ ਵੀ ਕਿਰਾਇਆ ਦਿੰਦੇ ਸੀ। ਤੇ ਹੁਣ ਸਾਡੀ ਜੋ ਆਪਣਾ ਮਾਨ ਸਰਕਾਰ ਹੈ, ਇਹ ਹੁਣ ਆਪਣਾ ਸ- ਸਰਕਾਰੀ ਬੱਸਾਂ ਦੀ ਸਹੂਲਤ ਵੀ ਉਪਲਬਧ ਕਰਾਏਗੀ, ਤੇ ਸਾਨੂੰ ਆਸ ਹੈ ਵੀ ਸਰਕਾਰ ਜੋ ਹੁਣ ਅੱਗੇ ਸਕੂਲਾਂ ਦਾ ਹੋਰ ਵੀ ਵਧੀਆ ਸਿਸਟਮ ਕੀ ਤਾਂ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ 'ਚ ਸਾਰੇ ਬੱਚੇ ਇੱਧਰ ਹੀ ਆਪਣਾ ਐਡਮਿਸ਼ਨ ਕਰਾ ਸਕਣ। ਜੋ ਆਪਣਾ ਸਰਦਾਰ ਭਗਵੰਤ ਮਾਨ ਜੀ ਨੇ ਜੋ ਮੁਹੱਲਾ ਕਲੀਨਿਕ ਖੋਲ੍ਹੇ ਆ, ਅਸੀਂ ਉਹਨਾਂ 'ਚੋਂ ਹੁਣ ਦਵਾਈ ਲੈਣ ਜਾਂਦੇ ਆ। ਸਾਡਾ ਉੱਥੇ ਪਹਿਲੇ ਟੈਸਟ ਹੁੰਦੇ ਸੀ, ਅਸੀਂ ਪ੍ਰਾਈਵੇਟ ਟੈਸਟ ਕਰਾਉਂਦੇ ਸੀ, ਪ੍ਰਾਈਵੇਟ ਡਿਸਪੈ ਆਪਣਾ ਜੋ ਲੈਬਾਂ ਬਣੀ ਹੋਈਆਂ ਜਾਂ ਜੋ ਵੀ ਹੋਸਪਿਟਲਾਂ ਦੀ ਆਪਣੀ ਲੈਬਾਂ, ਉਹਦੇ ਸਾਡੇ ਟੈਸਟ ਹੁੰਦੇ ਸੀ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦੇ। ਤੇ ਹੁਣ ਜੋ ਜਦ ਦੇ ਮੁਹੱਲਾ ਕਲੀਨਿਕ ਬਣੇ ਆ, ਉੱਥੇ ਟੈਸਟ ਫ੍ਰੀ, ਬਿਲਕੁਲ ਫ੍ਰੀ, ਤੇ ਦਵਾਈਆਂ ਬਿਲਕੁਲ ਫ੍ਰੀ, ਤੇ ਉੱਥੇ ਨਾ ਕੋਈ ਖੱਜਲ ਖੁਆਰੀ ਕਿਸੇ ਨੂੰ ਨਾ ਕੁਛ। ਜਦ ਕਿ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾਂਦੇ ਆ, ਉੱਥੇ ਫਿਰ ਵੀ ਖੱਜਲ, ਜਦ ਕਿ ਪੈਸਾ ਵੀ ਜ਼ਿਆਦਾ ਲੱਗਦਾ ਹੈ ਸਾਡਾ ਪ੍ਰਾਈਵੇਟ ਹੋਸਪਿਟਲਾਂ 'ਚ, ਤੇ ਫਿਰ ਵੀ ਸਾਨੂੰ ਉੱਥੇ ਖੱਜਲ ਖੁਆਰ ਹੋਣਾ ਪੈਂਦਾ ਸੀ। ਜਦ ਦੇ ਮੁਹੱਲਾ ਕਲੀਨਿਕ ਖੋਲ੍ਹੇ ਆ ਪਿੰਡਾਂ 'ਚ, ਸ਼ਹਿਰਾਂ 'ਚ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਪਬਲਿਕ ਨੂੰ, ਸਾਨੂੰ ਸਾ- ਸਾਰਿਆਂ ਨੂੰ ਦਵਾਈਆਂ ਦਾ ਕੋਈ ਖਰਚਾ ਨਹੀਂ ਸਾਡਾ, ਉਹ ਵੀ ਪੈਸੇ ਬਚ ਰਹੇ ਆ। ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਟੈਸਟ ਹੁੰਦੇ ਸੀ ਦਵਾਈਆਂ ਦੇ। ਡਾਕਟਰ, ਇੱਕ ਆਮ ਡਾਕਟਰ ਤੋਂ ਦਵਾਈ ਲੈਣ ਚਲੇ ਜਾਂਦੇ ਆ, ਬੁਖਾਰ ਹੁੰਦਾ ਹੈ, ਉਹ ਵੀ ਫੀਸ ਤਿੰਨ ਸੌ ਪੰਜ ਸੌ ਰੁਪਇਆ ਲੈ ਲੈਂਦਾ ਹੈ।
ਆਮ ਬੁਖਾਰ ਦੀ ਫੀਸ ਦੀ ਦਵਾਈ ਦੇ ਕੇ ਦੇਣੀ ਆ, ਉਹਨੇ ਦੋ ਗੋਲੀਆਂ ਦਿੰਦਾ ਤੇ ਪੰਜ ਸੌ ਰੁਪਏ ਫੀਸ ਬਣਾ ਦਿੰਦਾ। ਜਦ ਦੇ ਮੁਹੱਲਾ ਕਲੀਨਿਕ ਖੁੱਲੇ ਆ, ਉਹਦੇ 'ਚ ਕੋਈ ਫੀਸ ਨਹੀਂ, ਕੋਈ ਟੈਸਟ ਨਹੀਂ, ਬੁਖਾਰ ਆ ਕੋਈ ਕਿਸੇ ਨੂੰ, ਬੀਪੀ, ਸ਼ੂਗਰ ਜੋ ਵੀ ਆ, ਸਭ ਟੈਸਟ ਕਰਨਾ, ਕੋਈ ਸਭ ਟੋਟਲੀ ਫ੍ਰੀ ਆ। ਤੇ ਜੋ ਮਾਨ ਸਰਕਾਰ ਨੇ ਇਹ ਇਹ ਸੁਵਿਧਾ ਦਈ ਆ, ਇਹਦੇ ਲਈ ਬਹੁਤ ਬਹੁਤ ਧੰਨਵਾਦ ਤੇ ਸੰਸਦ ਵਿੱਚ ਵੀ ਭਗਵੰਤ ਮਾਨ।
ਮਾਨ ਸਰਕਾਰ ਨੂੰ ਅੱਜ ਜਿਹੜਾ ਹੈਗਾ ਦੋ ਸਾਲ ਪੂਰੇ ਹੋ ਚੁੱਕੇ ਨੇ, ਤਾਂ ਕੀ ਲੱਗਦਾ ਵੀ ਮਾਨ ਸਰਕਾਰ ਦਾ ਕਿਹੜਾ ਇਹੋ ਜਿਹਾ ਉਪਰਾਲਾ ਤੁਹਾਨੂੰ ਲੱਗਦਾ ਵੀ ਜਿਹੜਾ ਲੋਕਾਂ ਨੂੰ ਫਾਇਦੇਮੰਦ ਹੋਇਆ?
ਮੈਂ ਧੰਨਵਾਦ ਕਰਦਾ ਜੀ ਸਭ ਤੋਂ ਪਹਿਲਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਆਮ ਲੋਕਾਂ ਵਾਸਤੇ, ਜਿਹੜੇ ਆਮ ਘਰਾਂ ਦੇ ਬੰਦੇ ਸੀਗੇ, ਉਹਨਾਂ ਵਾਸਤੇ ਸੋਚਿਆ। ਸਕੂਲ ਆਫ ਐਮੀਨੈਂਸ, ਜਿਹਦੇ ਕਰਕੇ ਸਕੂਲ ਦੇ ਮਤਲਬ ਸਭ ਤੋਂ ਲੋ ਕਲਾਸ ਉਹਨਾਂ ਨੂੰ ਸਿੱਖਿਆ ਦਿੱਤੀ ਹੈ। ਸਿੱਖਿਆ ਸਭ ਤੋਂ ਮੁੱਢਲਾ ਜਿਹੜਾ ਥੰਬ ਹੈ, ਉਹ ਸਿੱਖਿਆ ਜੀ। ਸਿੱਖਿਆ ਜੇ ਹੋਊਗੀ ਤੁਹਾਡੇ ਕੋਲ, ਤੁਸੀਂ ਤਾਂ ਹੀ ਅੱਗੇ ਵੱਧ ਪਾਓਗੇ। ਤਾਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਿੱਖਿਆ ਦੇ। ਫਿਰ ਉਸ ਤੋਂ ਬਾਅਦ ਆ ਜਾਂਦਾ ਜੀ ਨੌਜਵਾਨ। ਨੌਜਵਾਨ ਵਰਗ ਲਈ ਉਹਨਾਂ ਨੇ ਬਿਆਲੀ ਹਜ਼ਾਰ ਨੌਕਰੀਆਂ, ਬਿਆਲੀ ਹਜ਼ਾਰ ਨੌਕਰੀਆਂ ਜਿਹੜੀ ਪੂਰੇ ਪੰਜਾਬ 'ਚ ਵੰਡੀਆਂ ਨੇ। ਔਰ ਉਹ ਤੁਸੀਂ ਦੇਖੋ, ਅੱਜ ਤੱਕ ਕਿਸੇ ਨੇ ਵੀ ਨੌਕਰੀਆਂ ਦਿੱਤੀਆਂ, ਐਲਾਨ ਕੀਤੇ ਹੈ, ਪਰ ਉਹ ਫਿਰ ਕੋਰਟਾਂ 'ਚ ਧੱਕੇ ਖਾਂਦੇ ਰਹੇ ਹੈ। ਪਰ ਜਿਹੜੀ ਚੀਜ਼ ਮਾਨ ਸਰਕਾਰ ਨੇ ਕਰਕੇ ਦਿੱਤੀ ਹੈ ਉਹਨਾਂ ਨੂੰ, ਉਹ ਅੱਜ ਤੱਕ ਕਿਸੇ ਨੇ ਨਹੀਂ ਕਰਕੇ ਦਿੱਤੀ। ਫਿਰ ਉਸ ਤੋਂ ਬਾਅਦ ਮੈਡੀਕਲ ਸੁਵਿਧਾ, ਮੁਹੱਲੇ 'ਚ ਜਾਓ ਤੁਸੀਂ, ਦਸ ਦਿਨ ਦੀ ਦਵਾਈ ਲਿਓ ਤਾਂ ਨਾ ਨਾ ਕਰਦੇ ਹੋਏ ਵੀ ਤੁਹਾਡਾ ਹਜ਼ਾਰ ਤੋਂ ਪੰਦਰਾਂ ਸੌ ਤੋਂ ਹਜ਼ਾਰ ਰੁਪਏ ਤੱਕ ਖਰਚਾ ਆ ਜਾਂਦਾ ਸੀਗਾ। ਅੱਜ ਤੁਸੀਂ ਮੁਹੱਲਾ ਕਲੀਨਿਕ ਚਲੇ ਜਾਓ, ਮੁਹੱਲਾ ਕਲੀਨਿਕ 'ਚ ਤੁਹਾਡਾ ਕੁਝ ਵੀ ਇੱਕ ਰੁਪਇਆ ਨਹੀਂ ਲੱਗਦਾ ਹੈਗਾ ਜੀ ਤੁਹਾਡਾ, ਜਿੱਥੇ ਤੁਸੀਂ ਦਵਾਈਆਂ ਫ੍ਰੀ ਲੈ ਰਹੇ ਹੋ। ਔਰ ਤੁਹਾਨੂੰ ਬਹੁਤ ਬਹੁਤ ਅੱਛੇ ਕੰਮ ਇਹੋ ਜਿਹੇ ਆ ਜਿਹੜੇ ਮਾਨ ਸਰਕਾਰ ਨੇ ਹੁਣ ਤੱਕ ਕੀਤੇ ਆ। ਬਿਜਲੀ ਦਾ ਲੈ ਲਓ ਜੀ, ਹਰ ਘਰ ਨੂੰ, ਜ਼ਿਆਦਾ ਨਹੀਂ ਮੈਂ ਕਹਿੰਦਾ, ਦੋ ਹਜ਼ਾਰ ਰੁਪਏ ਹਰ ਘਰ ਨੂੰ ਬਚ ਰਿਹਾ ਜੀ। ਹਰ ਘਰ ਨੂੰ ਦੋ ਹਜ਼ਾਰ ਰੁਪਏ ਮੁੱਢਲੀ ਪਹਿਲ ਦੀ ਆਧਾਰ ਤੇ ਸਰਕਾਰ ਨੇ ਕਰਕੇ ਦਿੱਤਾ ਪਹਿਲੇ ਤਿੰਨ ਮਹੀਨੇ 'ਚ।
ਤਾਂ ਲੱਗਦਾ ਵੀ ਜਿਹੜੇ ਕੰਮ ਹੋਏ ਆ, ਇਹਨਾਂ ਨਾਲ ਬਚਤ ਹੋਈ ਆ ਆਮ ਲੋਕਾਂ ਦੀ?
ਯਾਰ, ਵਾਕਈ ਹੋਇਆ। ਹੁਣ ਵੀ ਪਹਿਲਾਂ ਬਿਜਲੀ ਦੇ ਬਿੱਲ ਆਉਂਦੇ ਸੀਗੇ, ਪੰਜ ਪੰਜ ਹਜ਼ਾਰ ਰੁਪਏ ਬਿੱਲ ਆਉਂਦੇ ਸੀਗੇ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਹਰ ਘਰ ਦਾ ਬਿੱਲ ਸੀਗਾ। ਹੁਣ ਉਹ ਤੁਸੀਂ ਦੇਖੋ, ਜਿਹੜੀ ਤਿੰਨ ਮਹੀਨੇ ਹੋਏ ਸੀਗੇ ਸਰਕਾਰ ਨੂੰ ਬਣੇ ਹੋਏ, ਪਹਿਲ ਦੇ ਆਧਾਰ ਤੇ ਬਿਜਲੀ ਦਾ ਬਿੱਲ ਦਿੱਤਾ ਜੀ। ਫਿਰ ਉਸ ਤੋਂ ਬਾਅਦ ਐਸ ਆਪਣੇ ਮੈਡੀਕਲ ਸੁਵਿਧਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਕੂਲ ਆਫ ਐਮੀਨੈਂਸ, ਫਿਰ ਨੌਕਰੀਆਂ। ਨੌਕਰੀਆਂ ਅੱਜ ਜਿਹੜੀ ਪਹਿਲਾਂ ਟੈਚੀਆਂ ਭਰ ਭਰ ਪਿੱਛੇ ਪਿੱਛੇ ਫਿਰਦੇ ਸੀਗੇ ਲੋਕ ਕਿ ਸਾਨੂੰ ਨੌਕਰੀ ਦਿਓ, ਨੌਕਰੀ ਦਿਓ ਨੌਜਵਾਨਾਂ ਨੂੰ, ਤਾਂ ਹੁਣ ਲੋਕਾਂ ਨੂੰ ਨੌਕਰੀਆਂ ਉਹਨਾਂ ਦੀ ਮੈਰਿਟ ਤੇ ਮ- ਆਧਾਰ ਤੇ ਮਿਲ ਰਹੀਆਂ ਨੇ। ਉਹ ਕਿਉਂ ਮਿਲ ਰਹੀਆਂ? ਕਿਉਂਕਿ ਉਹ ਉਸ ਕਾਬਿਲ ਹੈ। ਮਾਨ ਸਰਕਾਰ ਕਹਿੰਦੀ ਹੈ ਕਿ ਜੋ ਜਿਸ ਕਾਬਿਲ ਹੈ, ਉਸ ਨੂੰ ਉਸ ਚੀਜ਼ ਜ਼ਰੂਰ ਦਿੱਤੀ ਜਾਊਗੀ। ਥੋੜਾ ਟਾਈਮ ਤਾਂ ਲੱਗਦਾ, ਹਜੇ ਸਰਕਾਰ ਨਵੀਂ ਬਣੀ ਹੈ, ਦੋ ਸਾਲ ਅੱਜ ਸਰਕਾਰ ਨੂੰ ਹੋਏ ਹੈ ਹੁਣ, ਤਾਂ ਟਾਈਮ ਤਾਂ ਚਾਹੀਦਾ ਹੈ।
ਤਾਂ ਲੱਗਦਾ ਵੀ ਅਹ, ਨਾਰਾ ਦਿੱਤਾ ਗਿਆ aam aadmi party ਵੱਲੋਂ ਵੀ ਸੰਸਦ ਵੀ ਭਗਵੰਤ ਮਾਨ, ਤਾਂ ਲੱਗਦਾ ਪੂਰਾ ਹੋਏਗਾ ਸੁਪਨਾ?
ਪੂਰਾ ਹੋਊਗਾ ਜੀ। ਮਾਨ ਸਰਕਾਰ ਜਿਹੜਾ ਨਾਰਾ ਮਾਨ ਸਰਕਾਰ ਨੇ ਦਿੱਤਾ ਹੈ ਸੰਸਦ ਵਿੱਚ, ਕਿਉਂਕਿ ਜੋ ਕੰਮ ਸੰਸਦ ਵਿੱਚ ਪਹਿਲਾਂ ਮਾਨ ਸਰਕਾਰ, ਮਾਨ ਸਾਹਿਬ ਖੁਦ ਕਰਦੇ ਰਹੇ ਹੈ, ਪੰਜਾਬ ਦੇ ਹਿੱਤਾਂ ਲਈ ਬੋਲਦੇ ਰਹੇ ਹੈ, ਪੰਜਾਬ ਦੇ ਲਈ ਡੰਡਾ ਚੱਕ ਕੇ ਖੜਦੇ ਰਹੇ ਹੈ, ਤਾਂ ਉਹ ਕੰਮ ਹੁਣ ਜਿਹੜੇ ਮਾਨ ਸਰਕਾਰ ਦੀ ਆ ਤੇਰਾਂ ਐਮਪੀ ਜਾਣਗੇ, ਉਹਨਾਂ ਦੀ ਸੈਨਾ ਜਿਹੜੀ ਉੱਤੇ ਜਾ ਕੇ ਧੱਕ ਪਾਊਗੀ ਜੀ, ਪੰਜਾਬੀ 'ਚ ਧੱਕ ਕਹਿੰਦੇ ਆ, ਧੱਕ ਪਾਊਗੀ, ਉਹ ਫਿਰ ਕੁਛ ਤਾਂ ਪਤਾ ਲੱਗੂਗਾ ਕਿ ਪੰਜਾਬ ਦੇ ਬੰਦੇ ਬੋਲ ਰਹੇ ਆ ਪੰਜਾਬ ਦੇ ਹਿੱਤਾਂ ਲਈ। ਤਾਂ ਪੰਜਾਬ ਦੇ ਲੋਕਾਂ ਨੂੰ ਇੱਕ ਇਹ ਚੀਜ਼ ਸੋਚਣੀ ਚਾਹੀਦੀ ਕਿ ਆਪਣੇ ਪੰਜਾਬ ਦੀ ਬੋਲੀ ਜੋ ਐਮਪੀ ਰਹੇ ਆਪਾਂ ਆਪਣੇ ਦਿੱਲੀ 'ਚ ਪਹੁੰਚਾਈਏ, ਤਾਂ ਉਰੇ ਤੋਂ ਤੇਰਾਂ ਦੀ ਤੇਰਾਂ ਸੀਟਾਂ ਪੰਜਾਬ ਸਰਕਾਰ ਨੂੰ ਉਹਨਾਂ ਦੀ ਝੋਲੀ 'ਚ ਪਾਉਣੀ ਚਾਹੀਦੀ ਮਾਨ ਸਾਹਿਬ ਦੇ।
ਮਾਨ ਸਰਕਾਰ ਨੂੰ ਦੋ ਸਾਲ ਹੋ ਗਏ ਬਣੇ ਨੂੰ, ਤਾਂ ਕੀ ਲੱਗਦਾ ਫਿਰ ਕਿਹੜਾ ਅਹ, ਤੁਹਾਨੂੰ ਲੱਗਦਾ ਵੀ ਇਹੋ ਜਿਹਾ ਕੰਮ ਮਾਨ ਸਰਕਾਰ ਨੂੰ ਕੀਤਾ ਗਿਆ ਜਿਹੜਾ ਫਾਇਦਾ ਦੇ ਰਿਹਾ?
बहुत अच्छा जी, मानो बहुत फायदा हो रहा दवाइयाँ के बारे भी, और जो खुले यानी मोहल्ला क्लिनिक ये भी बहुत अच्छा होया जी। बहुत मतलब पैसा बच रहा मानो, दवाइयाँ फ्री हैं जी मानो, ते जैसे टेस्ट कराओ वो भी फ्री हैं, जिस तरह अपना तो शुगर सागर के हैं, ये सारे फ्री हैं जी।
ਤਾਂ ਲੱਗਦਾ ਹੁਣ ਪੈਸੇ ਦੀ ਬਚਤ ਹੋ ਰਹੀ ਹੈ ਜਿਹੜੇ ਪਹਿਲਾਂ ਦਵਾਈਆਂ 'ਚ ਲੱਗਦੇ ਸੀ?
ਹਾਂਜੀ। ਹਾਂਜੀ। नहीं, बचत आ जी, तो पहले दवाइयाँ में जाते, बचत आ। हाँ जी।
ਕਿਸ ਤਰ੍ਹਾਂ ਬਚਤ ਹੋ ਰਹੀ ਹੈ ਫਿਰ?
ये दवाई लेने जाएंगे जी अग्गा ਉੱਤੇ ਲਿਆਵਾਂ ਤੇ ਇਸ ਅ, ਦੁਕਾਨ ਤੇ, अब वो वहीं ते मिल जा जी। भगवंत मान ने जी बहुत हमारा ख्याल रखा उसने, मतलब घर घर ये खोली है ना मोहल्ला क्लिनिक, ये बहुत अच्छा करया हमने, उसका बहुत फायदा जी। दो हजार रुपये, तीन हजार की कितनी की भी दवाई आवती जी, मानो फ्री मिल रही इस टाइम। हाँ जी।
ਪਹਿਲਾਂ ਕਿੱਦਾਂ ਅਹ, ਕਿੰਨੇ ਖਰਚਾ ਆਉਂਦਾ ਤਾ ਦਵਾਈ ਕਾ ਤੇ ਹੁਣ ਕਿੰਨਾ ਆਉਂਦਾ?
आ, पहला तो बहुत आवा था जी, आ, पाँच पाँच हजार की भी आ जाती, अब वहीं ते आ रही है, अब तो कोई वो नहीं है।
ਤਾਂ ਹੁਣ ਪੈਸੇ ਦੀ ਬਚਤ ਹੋ ਰਹੀ ਹੈ?
हाँ जी, बचत हो रही है जी।